ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੇ ਨਾਮ ਦੇ ਨਾਲ ਸਰਦਾਰ ਸ਼ਬਦ ਕਿਉਂ ਜੁੜਿਆ ਜਾਂਦਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਸਮੇਂ ਚੰਦੋਆ ਅਤੇ ਚੌਲ ਸਾਹਿਬ ਕਿਉਂ ਵਰਤੇ ਜਾਂਦੇ ਹਨ ਅਤੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਵੱਲੋਂ ਕਿਹੜੇ ਤਿੰਨ ਸਵਾਲ ਪੁੱਛੇ ਜਾਂਦੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਮਰਨਾਥ ਵਿਖੇ ਕਿਉਂ ਗਏ ਸੀ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸਿੱਖ ਧਰਮ ਦੇ ਨਾਲ ਰਿਲੇਟਡ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਦਵਾਂਗੇ ਜੋ ਤੁਹਾਨੂੰ ਜਾਂ ਫਿਰ ਕਿਸੇ ਨੂੰ ਜ਼ਰੂਰ ਹੀ ਨਹੀਂ ਪਤਾ ਹੋਣਗੀਆਂ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੀ ਤੁਸੀਂ ਜਾਣਦੇ ਹੋ ਸਿੱਖਾਂ ਨੇ ਕਦੋਂ ਅਤੇ ਕਿਵੇਂ ਦਿੱਲੀ ਨੂੰ ਫਤਿਹ ਕੀਤਾ? ਸਤਾਰ੍ਹਵੀਂ ਸਦੀ ਦੀ ਗੱਲ ਹੈ। ਸਿੱਖਾਂ ਦੇ ਮਹਾਨ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਜੀ, ਜੱਸਾ ਸਿੰਘ ਰਾਮਗੜ੍ਹੀਆ ਜੀ, ਬਾਬਾ ਬਘੇਲ ਸਿੰਘ ਸੱਠ ਹਜ਼ਾਰ ਤੋਂ ਵੀ ਵੱਧ ਦੀ ਫੌਜ ਲੈ ਕੇ ਦਿੱਲੀ ਨੂੰ ਘੇਰਾ ਪਾ ਲੈਂਦੇ ਨੇ ਤੇ ਜਦੋਂ ਲਾਲ ਕਿਲੇ ਦੇ ਵਿੱਚ ਬੈਠੇ ਉਸ ਸਮੇਂ ਦੇ ਦਿੱਲੀ ਦੇ ਮਹਾਰਾਜੇ ਸ਼ਾਹ ਆਲਮ ਟੂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਲਾਲ ਕਿਲੇ ਦੇ ਸਾਰੇ ਦਰਵਾਜ਼ੇ ਬੰਦ ਕਰਵਾ ਦਿੰਦਾ ਹੈ। ਤੇ ਪਰ ਇੱਕ ਦਿੱਲੀ ਦੇ ਖਬਰੀ ਤੋਂ ਲਾਲ ਕਿਲੇ ਦੀ ਇੱਕ ਇਹੋ ਜਿਹੀ ਕੰਧ ਬਾਰੇ ਪਤਾ ਲੱਗਦਾ ਹੈ ਜੋ ਬਹੁਤ ਜ਼ਿਆਦਾ ਕਮਜ਼ੋਰ ਸੀ, ਜਿਸ ਕਰਕੇ ਫਿਰ ਸਿੱਖ ਇੱਕ ਵੱਡਾ ਦਰਖਤ ਕੱਟ ਕੇ ਲੈ ਕੇ ਆਉਂਦੇ ਨੇ ਤੇ ਸਿੱਖ ਫਿਰ ਉਸ ਵੱਡੇ ਲੱਕੜ ਦੇ ਟੁਕੜੇ ਨੂੰ ਬਾਰ-ਬਾਰ ਉਸ ਦੀਵਾਰ ਦੇ ਵਿੱਚ ਮਾਰਦੇ ਨੇ ਤੇ ਉਸ ਦੀਵਾਰ ਨੂੰ ਤੋੜ ਕੇ ਸਾਰੇ ਦੇ ਸਾਰੇ ਕਿਲੇ ਦੇ ਵਿੱਚ ਚਲ ਜਾਂਦੇ ਨੇ। ਉਸ ਸਮੇਂ ਉਸ ਰਾਜੇ ਨੂੰ ਅਤੇ ਮੁਗਲਾਂ ਨੂੰ ਸਿੱਖਾਂ ਦਾ ਇੰਨਾ ਜ਼ਿਆਦਾ ਡਰ ਸੀ ਕਿ ਉਹ ਬਿਨਾਂ ਕੁਝ ਆਖੇ ਚੁੱਪਕੇ ਦੇ ਨਾਲ ਉਸ ਕਿਲੇ ਨੂੰ ਖਾਲੀ ਕਰਕੇ ਚਲੇ ਜਾਂਦੇ ਨੇ। ਇਸ ਤਰ੍ਹਾਂ ਸਿੱਖਾਂ ਦਾ ਦਿੱਲੀ ਦੇ ਉੱਪਰ ਕਬਜ਼ਾ ਹੋ ਜਾਂਦਾ ਹੈ ਅਤੇ ਸਿੱਖਾਂ ਨੇ ਫਿਰ ਬਾਅਦ 'ਚ ਇਸ ਕਬਜ਼ੇ ਨੂੰ ਕਿਉਂ ਛੱਡ ਦਿੱਤਾ, ਇਸ ਚੀਜ਼ ਦੇ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ ਤੇ ਦਿੱਲੀ ਫਤਿਹ ਦੇ ਪੂਰੇ ਇਤਿਹਾਸ ਬਾਰੇ ਇੱਕ ਵੀਡੀਓ ਬਣਾਈ ਹੋਈ ਹੈ, ਜਿਸ ਨੂੰ ਤੁਸੀਂ ਇਸ ਵੀਡੀਓ ਤੋਂ ਬਾਅਦ ਜਾ ਕੇ ਵੇਖ ਸਕਦੇ ਹੋ। ਕੀ ਤੁਸੀਂ ਜਾਣਦੇ ਹੋ ਕਿ ਸਿੱਖ ਧਰਮ ਦੀ ਪਹਿਲੀ ਸ਼ਹੀਦ ਬੀਬੀ ਕੌਣ ਸਨ? ਅਸੀਂ ਗੱਲ ਕਰ ਰਹੇ ਹਾਂ ਬੀਬੀ ਭੀਖਾਂ ਜੀ ਦੀ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਭੈਣ ਮੰਨਦੇ ਸੀ। ਜਦੋਂ ਅਨੰਦਪੁਰ ਸਾਹਿਬ ਨੂੰ ਸੱਤ ਮਹੀਨਿਆਂ ਦੇ ਲਈ ਦੁਸ਼ਮਣਾਂ ਦੇ ਵੱਲੋਂ ਘੇਰਾ ਪਾਇਆ ਗਿਆ ਸੀ ਤਾਂ ਵੀ ਬੀਬੀ ਭੀਖਾ ਜੀ ਨੇ ਗੁਰੂ ਸਾਹਿਬਾਨ ਜੀ ਦਾ ਸਾਥ ਨਹੀਂ ਛੱਡਿਆ ਅਤੇ ਗੁਰੂ ਸਾਹਿਬਾਨ ਜੀ ਦੇ ਕਿਲਾ ਛੱਡਣ ਤੇ ਅਤੇ ਸਰਸਾ ਨਦੀ ਦੇ ਕੋਲ ਗੁਰੂ ਸਾਹਿਬਾਨ ਜੀ ਨੂੰ ਪਤਾ ਲੱਗਦਾ ਹੈ ਕਿ ਦੁਸ਼ਮਣ ਫੌਜਾਂ ਹਮਲਾ ਕਰਨ ਆ ਰਹੀਆਂ ਨੇ ਤੇ ਇਸ ਦੇ ਟਾਕਰੇ ਦੇ ਲਈ ਭਾਈ ਜੈਤਾ ਜੀ ਸੌ ਸਿੰਘਾਂ ਦਾ ਇੱਕ ਜੱਥਾ ਆਪਣੇ ਨਾਲ ਖੜਦੇ ਨੇ ਤੇ ਇਸ ਜਥੇ ਦੇ ਵਿੱਚ ਬੀਬੀ ਭੀਖਾ ਜੀ ਵੀ ਮੌਜੂਦ ਸੀ। ਤੇ ਉਸ ਤਰਫ ਦੂਸਰੇ ਪਾਸੇ ਗੁਰੂ ਸਾਹਿਬਾਨ ਜੀ ਦਾ ਸਾਰਾ ਪਰਿਵਾਰ ਸਰਸਾ ਨਦੀ ਨੂੰ ਪਾਰ ਕਰ ਰਿਹਾ ਸੀ ਤੇ ਦੂਸਰੇ ਪਾਸੇ ਬੀਬੀ ਭੀਖਾ ਜੀ ਹੱਥ ਦੇ ਵਿੱਚ ਇੱਕ ਤਲਵਾਰ ਫੜ ਕੇ ਘੋੜੇ ਤੇ ਸਵਾਰ ਹੋ ਕੇ ਮੁਗਲਾਂ ਦੇ ਸਿਰ ਲਾਹ ਰਹੀ ਸੀ ਤੇ ਇਸ ਦੌਰਾਨ ਇੱਕ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਆ ਕੇ ਵੱਜਦੀ ਹੈ, ਜਿਸ ਤੋਂ ਬਾਅਦ ਉਹ ਉੱਥੇ ਸ਼ਹੀਦ ਹੋ ਜਾਂਦੇ ਨੇ। ਤੇ ਇਹਨਾਂ ਦੇ ਪਤੀ ਭਾਈ ਆਲਮ ਸਿੰਘ ਜੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਹਨ। ਤੇ ਬੀਬੀ ਭੀਖਾ ਜੀ ਦੇ ਤਿੰਨ ਪੁੱਤਰ ਸੀ, ਜਿਨ੍ਹਾਂ ਵਿੱਚੋਂ ਦੋ ਚਮਕੌਰ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਜਾਂਦੇ ਹਨ ਤੇ ਇੱਕ ਜ਼ਕਰੀਆ ਖਾਨ ਦੇ ਜ਼ੁਲਮਾਂ ਦੌਰਾਨ ਹੋ ਜਾਂਦੇ ਹਨ। ਤੇ ਬੀਬੀ ਭੀਖਾ ਜੀ ਦੇ ਪਿਤਾ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਚੱਪੜ ਝਿੜੀ ਦੀ ਜੰਗ ਦੇ ਦੌਰਾਨ ਸ਼ਹੀਦ ਹੋ ਜਾਂਦੇ ਹਨ। ਸੋ ਅਜਿਹੇ ਸੀ ਸਾਡੇ ਵਡੇਰੇ ਸਿੱਖ। ਭਾਈ ਮਣੀ ਸਿੰਘ ਜੀ ਦੇ ਪਰਿਵਾਰ ਨੂੰ ਸ਼ਹੀਦਾਂ ਦਾ ਪਰਿਵਾਰ ਆਖਿਆ ਜਾਂਦਾ ਹੈ, ਪਰ ਕੀ ਤੁਸੀਂ ਇਸ ਦੇ ਪਿੱਛੇ ਦਾ ਕਾਰਨ ਜਾਣਦੇ ਹੋ? ਭਾਈ ਮਣੀ ਸਿੰਘ ਜੀ ਦੇ ਬਾਰਾਂ ਭਰਾ ਸੀ, ਜਿਨ੍ਹਾਂ ਵਿੱਚੋਂ ਗਿਆਰਾਂ ਸ਼ਹੀਦ ਹੋਏ ਸੀ। ਭਾਈ ਮਣੀ ਸਿੰਘ ਜੀ ਦੇ ਫਿਰ ਦਸ ਪੁੱਤਰ ਸੀ, ਜਿਨ੍ਹਾਂ ਵਿੱਚੋਂ ਸੱਤ ਸ਼ਹੀਦ ਹੋਏ ਸੀ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ ਭਾਈ ਬੱਲੂ ਸਿੰਘ ਜੀ ਇਹਨਾਂ ਦੇ ਦਾਦਾ ਜੀ ਸੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਭੰਗਾਣੀ ਦੀ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ ਭਾਈ ਹਰੀ ਚੰਦ ਜੀ, ਉਹ ਇਹਨਾਂ ਦੇ ਭਰਾ ਸੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਜੰਗ ਦੇ ਦੌਰਾਨ ਖਿਦਰਾੜੇ ਦੀ ਢਾਬ ਦੇ ਦੌਰਾਨ ਚਾਲੀ ਮੁਕਤਿਆਂ ਦੇ ਵਿੱਚੋਂ ਇੱਕ ਸ਼ਹੀਦ ਹੋਣ ਵਾਲੇ ਭਾਈ ਰਾਏ ਸਿੰਘ ਜੀ ਇਹਨਾਂ ਦੇ ਚਾਚਾ ਜੀ ਸੀ। ਦਿੱਲੀ ਚਾਂਦਨੀ ਚੌਂਕ ਦੇ ਵਿੱਚ ਦੇਗ ਦੇ ਵਿੱਚ ਸ਼ਹੀਦ ਹੋਣ ਵਾਲੇ ਭਾਈ ਦਿਆਲਾ ਸਿੰਘ ਜੀ ਇਹਨਾਂ ਦੇ ਭਰਾ ਸੀ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਆਪਣੇ ਘਰ ਦੇ ਵਿੱਚ ਕਰਨ ਵਾਲੇ ਭਾਈ ਲੱਖੀ ਸ਼ਾਹ ਬੰਜਾਰਾ ਜੀ ਇਹਨਾਂ ਦੇ ਸਹੁਰਾ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਸੈਨਾਪਤੀ, ਜਿਨ੍ਹਾਂ ਨੇ ਹਾਥੀ ਦੇ ਸਿਰ ਦੇ ਵਿੱਚ ਨਾਗਣੀ ਮਾਰ ਕੇ ਉਸ ਨੂੰ ਮਾਰਿਆ ਸੀ, ਭਾਈ ਬਚਿੱਤਰ ਸਿੰਘ ਜੀ ਉਹ ਇਹਨਾਂ ਦੇ ਪੁੱਤਰ ਸੀ। ਰਾਜੇ ਕੇਸਰੀ ਚੰਦ ਦੀ ਗਰਦਨ ਲਾਹੁਣ ਵਾਲੇ ਭਾਈ ਉਦੇ ਸਿੰਘ ਜੀ ਉਹਨਾਂ ਦੇ ਪੁੱਤਰ ਸੀ। ਤੇ ਸਿਰਫ ਇੰਨੇ ਹੀ ਨਹੀਂ, ਇਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਵੀ ਕਿੰਨੇ ਹੀ ਲੋਕ ਸ਼ਹੀਦ ਹੋਏ ਹਨ। ਕੀ ਤੁਸੀਂ ਜਾਣਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਮਰਨਾਥ ਦੇ ਵਿਖੇ ਕਿਉਂ ਗਏ ਸੀ? ਅਮਰਨਾਥ ਉਹ ਸਥਾਨ ਹੈ ਜਿੱਥੇ ਹਰ ਸਾਲ ਬਰਫ਼ ਦੇ ਨਾਲ ਕੁਦਰਤੀ ਹੀ ਇੱਕ ਸ਼ਿਵਲਿੰਗ ਬਣ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਸਮੇਂ ਬ੍ਰਾਹਮਣਾਂ ਨੇ ਉੱਥੇ ਇੱਕ ਅਫਵਾਹ ਫੈਲਾਈ ਹੋਈ ਸੀ ਕਿ ਜੇਕਰ ਤੁਸੀਂ ਇੱਥੇ ਆਪਣੇ ਸਰੀਰ ਤਿਆਗੋਗੇ ਤਾਂ ਤੁਸੀਂ ਸ਼ਿਵਪੁਰੀ ਜਾਓਗੇ, ਜਿਸ ਕਰਕੇ ਬਹੁਤ ਸਾਰੇ ਲੋਕ ਸ਼ਿਵ ਜੀ ਦੇ ਇਸ ਸਥਾਨ ਤੇ ਆਇਆ ਕਰਦੇ ਸੀ ਤੇ ਆਪਣਾ ਤਨ ਉਹ ਬ੍ਰਾਹਮਣਾਂ ਨੂੰ ਦਾਨ ਕਰ ਦਿੰਦੇ ਸੀ ਤੇ ਬਰਫ਼ ਦੇ ਵਿੱਚ ਤੜਫ ਤੜਫ ਕੇ ਆਪਣੀ ਜਾਨ ਤਿਆਗ ਦਿੰਦੇ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਉਂਦੇ ਹਨ ਤੇ ਇੱਕ ਸਥਾਨ ਤੇ ਬੈਠ ਕੇ ਸ਼ਬਦ ਗਿਆਨ ਸ਼ੁਰੂ ਕਰ ਦਿੰਦੇ ਹਨ, ਜਿਸ ਨੂੰ ਸੁਣ ਕੇ ਸਾਰੇ ਲੋਕ ਉੱਥੇ ਪਹੁੰਚਦੇ ਨੇ। ਜਿਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਮਝਾਉਂਦੇ ਨੇ ਕਿ ਐਂ ਤੜਫ ਤੜਫ ਕੇ ਆਪਣੀ ਜਾਨ ਦੇਣਾ ਪਰਮਾਤਮਾ ਦੇ ਨਿਯਮਾਂ ਤੋਂ ਬਿਲਕੁਲ ਉਲਟ ਹੈ। ਤੁਹਾਨੂੰ ਤਾਂ ਪਰਮਾਤਮਾ ਦੇ ਵੱਲੋਂ ਮਿਲੇ ਹੋਏ ਇਸ ਜੀਵਨ ਨੂੰ ਕੁਦਰਤਾ ਅਤੇ ਮਨੁੱਖਤਾ ਦੇ ਲਈ ਦਾਨ ਕਰ ਦੇਣਾ ਚਾਹੀਦਾ ਹੈ ਤੇ ਪਰਮਾਤਮਾ ਦਾ ਨਾਮ ਜਪਦੇ ਜਪਦੇ ਬਤੀਤ ਕਰਨਾ ਚਾਹੀਦਾ ਹੈ। ਉੱਥੇ ਖੜੇ ਸਾਰੇ ਲੋਕਾਂ ਨੇ ਆਪਣੀ ਭੁੱਲ ਨੂੰ ਮੰਨਦੇ ਹੋਏ ਅਜਿਹਾ ਫਿਰ ਤੋਂ ਕਦੇ ਵੀ ਨਾ ਕਰਨ ਦਾ ਬਚਨ ਦਿੱਤਾ ਤੇ ਇਸ ਤੋਂ ਬਾਅਦ ਇਸ ਸਥਾਨ ਤੇ ਇਹ ਰੀਤ ਹਮੇਸ਼ਾ ਦੇ ਲਈ ਬੰਦ ਹੋ ਗਈ। ਕੀ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੇ ਨਾਮ ਦੇ ਨਾਲ ਸਰਦਾਰ ਸ਼ਬਦ ਜੁੜਨਾ ਕਦੋਂ ਸ਼ੁਰੂ ਹੋਇਆ?
ਸਰਦਾਰ ਸ਼ਬਦ ਪਹਿਲਾਂ ਸਿੱਖਾਂ ਦੇ ਲਈ ਨਹੀਂ ਇਸਤੇਮਾਲ ਹੋਇਆ ਕਰਦਾ ਸੀ। ਗੁਰੂ ਸਾਹਿਬਾਨਾਂ ਜੀ ਦੇ ਸਮੇਂ ਸਿੱਖਾਂ ਨੂੰ ਭਾਈ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਸੀ, ਜਿਵੇਂ ਭਾਈ ਮਰਦਾਨਾ ਜੀ, ਭਾਈ ਨੰਦ ਲਾਲ ਜੀ ਜਾਂ ਭਾਈ ਗੁਰਦਾਸ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਜਦੋਂ ਸਿੱਖਾਂ ਦੇ ਟਾਕਰੇ ਹੁੰਦੇ ਸੀ ਅਬਦਾਲੀ ਵਰਗਿਆਂ ਦੇ ਨਾਲ, ਨਾਦਰ ਸ਼ਾਹ ਵਰਗਿਆਂ ਦੇ ਨਾਲ, ਉਸ ਸਮੇਂ ਜਦੋਂ ਅਫਗਾਨੀਆਂ ਦੀ ਫੌਜ ਦੇ ਵਿੱਚ ਕਮਾਂਡਰ ਹੋਇਆ ਕਰਦੇ ਸੀ, ਉਹਨਾਂ ਨੂੰ ਸਰਦਾਰ ਕਹਿ ਕੇ ਬੁਲਾਇਆ ਕਰਦੇ ਸੀ। ਜਦੋਂ ਬਹਾਦਰ ਸਿੱਖਾਂ ਨੇ ਅਫਗਾਨੀਆਂ ਨੂੰ ਭਾਜੜਾਂ ਪਵਾ ਦਿੱਤੀਆਂ ਤਾਂ ਲੋਕ ਸਿੱਖਾਂ ਨੂੰ ਸਰਦਾਰ ਸਰਦਾਰ ਕਹਿ ਕੇ ਬੁਲਾਉਣ ਲੱਗ ਗਏ ਸੀ, ਜਿਵੇਂ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਜੱਸਾ ਸਿੰਘ ਰਾਮਗੜੀਆ ਜੀ, ਸਰਦਾਰ ਕਪੂਰ ਸਿੰਘ ਜੀ। ਜੇਕਰ ਸਰਦਾਰ ਸ਼ਬਦ ਦੀ ਗੱਲ ਕਰੀਏ ਤਾਂ ਸਰਦਾਰ ਸ਼ਬਦ ਦੋ ਫਾਰਸੀ ਦੇ ਅੱਖਰਾਂ ਦੇ ਨਾਲ ਬਣਿਆ ਹੋਇਆ ਹੈ, ਇੱਕ ਸਰ ਤੇ ਦਾਰ। ਇੱਥੇ ਸਰ ਦਾ ਮਤਲਬ ਹੈ ਅਣਖ ਤੇ ਦਾਰ ਦਾ ਮਤਲਬ ਹੈ ਸੂਲੀ, ਜਿਸ ਦਾ ਭਾਵ ਕਿ ਕੋਈ ਆਪਣੀ ਅਣਖ ਦੇ ਲਈ ਸੂਲੀ ਤੇ ਚੜ੍ਹ ਜਾਏ। ਪਰ ਅੱਜ ਤਾਂ ਅਸੀਂ ਸਿਰਫ ਨਾਮ ਦੇ ਹੀ ਸਰਦਾਰ ਰਹਿ ਗਏ ਹਾਂ। ਸਰਦਾਰ ਸ਼ਬਦ ਸਾਨੂੰ ਆਪਣੇ ਨਾਂ ਦੇ ਨਾਲ ਜੋੜਨਾ ਤਾਂ ਬਹੁਤ ਵਧੀਆ ਲੱਗਦਾ ਹੈ, ਪਰ ਅਸੀਂ ਕਦੇ ਇਸ ਦੇ ਅਰਥ ਨਹੀਂ ਜਾਣਨੇ ਚਾਹੇ। ਬੀਬੀ ਭਾਨੀ ਜੀ ਪੰਥ ਦੀ ਉਹ ਮਹਾਨ ਔਰਤ ਹਨ ਜਿਨ੍ਹਾਂ ਦੇ ਪਿਤਾ, ਪਤੀ, ਪੁੱਤਰ, ਪੋਤਰੇ, ਪੜ ਪੋਤਰੇ ਸਾਰੇ ਹੀ ਗੁਰੂ ਸਾਹਿਬਾਨ ਸਨ। ਪਿਤਾ ਸ਼੍ਰੀ ਗੁਰੂ ਅਮਰਦਾਸ ਜੀ, ਪਤੀ ਸ਼੍ਰੀ ਗੁਰੂ ਰਾਮਦਾਸ ਜੀ, ਬੇਟੇ ਸ਼੍ਰੀ ਗੁਰੂ ਅਰਜਨ ਦੇਵ ਜੀ, ਪੋਤਰੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਪੜ ਪੋਤਰੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਅਤੇ ਅਜਿਹੀਆਂ ਹੋਰ ਇਤਿਹਾਸਿਕ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੀ ਤੁਸੀਂ ਜਾਣਦੇ ਹੋ ਕਿ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਵੱਲੋਂ ਕਿਹੜੇ ਤਿੰਨ ਸਵਾਲ ਪੁੱਛੇ ਜਾਂਦੇ ਹਨ? ਜਦੋਂ ਵੀ ਸੰਗਤ ਅੰਮ੍ਰਿਤ ਛਕਣ ਜਾਂਦੀ ਹੈ ਤਾਂ ਪੰਜਾਂ ਪਿਆਰਿਆਂ ਦੇ ਵੱਲੋਂ ਉਹਨਾਂ ਕੋਲ ਤਿੰਨ ਸਵਾਲ ਜ਼ਰੂਰ ਪੁੱਛੇ ਜਾਂਦੇ ਹਨ।
ਪਹਿਲਾ ਸਵਾਲ ਕਿ ਕੀ ਤੁਸੀਂ ਇੱਥੇ ਅੰਮ੍ਰਿਤ ਛਕਣ ਦੇ ਲਈ ਆਏ ਹੋ? ਇਸ ਸਵਾਲ ਦਾ ਭਾਵ ਇਹ ਹੈ ਕਿ ਕੋਈ ਇਨਸਾਨ ਇੱਥੇ ਭੀੜ ਭੜੱਕਾ ਦੇਖ ਕੇ ਤੇ ਨਹੀਂ ਹੈ। ਤੇ ਦੂਸਰਾ ਸਵਾਲ ਇਹ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਇੱਥੇ ਆਪਣੀ ਮਰਜ਼ੀ ਦੇ ਨਾਲ ਆਏ ਹੋ? ਤੇ ਇਹ ਸਵਾਲ ਪੁੱਛਣ ਦਾ ਮਤਲਬ ਇਹ ਹੈ ਕਿ ਕੀ ਕਿਸੇ ਇਨਸਾਨ ਨੂੰ ਇੱਥੇ ਡਰਾ ਧਮਕਾ ਕੇ ਤਾਂ ਨਹੀਂ ਬੁਲਾਇਆ ਗਿਆ। ਤੇ ਤੀਸਰਾ ਸਵਾਲ ਇਹ ਹੈ ਕਿ ਜੇਕਰ ਤੁਹਾਨੂੰ ਆਪਣੇ ਪੰਥ ਦੇ ਲਈ ਕਦੇ ਆਪਣਾ ਸਿਰ ਦੇਣਾ ਪਏ ਤਾਂ ਤੁਸੀਂ ਇਸ ਗੱਲ ਤੋਂ ਕਦੇ ਪਿੱਛੇ ਤਾਂ ਨਹੀਂ ਹਟੋਗੇ? ਤੇ ਜੇਕਰ ਤੁਹਾਡਾ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਹਾਂ ਹੈ ਤਾਂ ਤੁਸੀਂ ਅੰਮ੍ਰਿਤ ਛਕ ਕੇ ਸਿੰਘ ਸਜ ਸਕਦੇ।
ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਵਿਊਅਰ ਹੋ ਜਾਂ ਫਿਰ ਇੱਕ ਨਏ ਵਿਊਅਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ।